ਅੱਜ ਦੀ ਵੀਡੀਓ ਵਿੱਚ ਤੁਹਾਨੂੰ ਇੱਕ ਨਗ ਦਿਖਾਉਣਾ ਜਿਹੜਾ ਤੁਸੀਂ ਸਾਹਮਣੇ ਸਕਰੀਨ ਤੇ ਦੇਖ ਰਹੇ ਹੋ। ਲਾਈਵ ਜਿਹੜਾ ਆਪਣਾ ਦੋਸਤੋ Kirpa Dairy Farm ਦੇ ਵਿੱਚ ਚੱਲ ਰਿਹਾ ਹੈਗਾ। ਤੇ ਅੱਜ ਦੀ ਵੀਡੀਓ ਵਿੱਚ ਥਣਾਂ ਦੀ ਜਿਹੜੀ ਸਾਫ ਸੁਥਰੀ ਵਹਿੜ ਤੁਹਾਨੂੰ ਦਿਖਾਉਣੀ ਆ। ਤੇ ਮਹੀਨਾ ਵੀ ਦੋਸਤੋ ਅੱਜ ਸੰਗਰਾਂਦ ਦਾ ਚੜਿਆ ਹੈਗਾ ਤੇ ਥਣਾਂ ਦੀ ਸਾਫ ਸੁਥਰੀ ਵਹਿੜ ਜਿਹੜੀ ਸਾਹਮਣੇ ਸਕਰੀਨ ਤੇ ਦੇਖ ਰਹੇ ਹੋ, ਪੂਰੀ ਜਾਣਕਾਰੀ ਆਪਾਂ ਜਿਹੜੀ ਮਾਲਕ ਤੋਂ ਲੈ ਲਾਂਗੇ। ਹਰ ਵਾਰੀ ਰਿਕੁਐਸਟ ਬੇਨਤੀ ਹੁੰਦੀ ਆ ਵੀ ਤਸੱਲੀ ਵਰਕ ਕਿਸੇ ਵੀ ਪਸ਼ੂ ਦੀ ਤੁਸੀਂ ਇੱਥੇ ਆ ਕੇ ਕਰਨੀ ਹੁੰਦੀ ਹੈ। ਬਾਕੀ ਨੰਬਰ ਬਾਈ ਤੋਂ ਆਪਾਂ ਇੱਕ ਵਾਰੀ ਬੁਲਾ ਵੀ ਲਵਾਂਗੇ ਤੇ ਨੰਬਰ ਬਾਕੀ ਬਾਈ ਦਾ ਟਾਈਟਲ ਦੇ ਵਿੱਚ ਵੀ ਦਿੱਤਾ ਹੋਇਆ ਹੈਗਾ। ਇੱਕ ਰਿਕੁਐਸਟ ਬੇਨਤੀ ਰਹੂਗੀ ਵੀ ਚੱਲਦੇ ਚੱਲਦੇ ਲਾਈਵ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਹੋਰ ਵੀਰ ਭੈਣ ਵੀ ਆਪਣੇ ਨਾਲ ਜੁੜ ਸਕਣ। ਤੇ ਜਿਹੜੇ ਵੀਰ ਦੋਸਤੋ ਲਾਈਵ ਤੇ ਜੁੜੇ ਹੋਏ ਆ, ਉਹਨਾਂ ਨੂੰ ਰਿਕੁਐਸਟ ਇਹੀ ਰਹੂਗੀ, ਚੱਲਦੇ ਚੱਲਦੇ ਲਾਈਵ ਨੂੰ ਜ਼ਰੂਰ ਕਰ ਦਿਆ ਕਰੋ, ਲਾਈਕ ਜ਼ਰੂਰ ਕਰ ਦਿਆ ਕਰੋ। ਬਾਕੀ ਜਾਣਕਾਰੀ ਆਪਾਂ ਬਾਈ ਤੋਂ ਲੈ ਲੈਂਦੇ ਹਾਂ। ਤੇ ਕਮੈਂਟਾਂ 'ਚ ਦੋਸਤੋ ਆਪਣੇ ਵਿਚਾਰ ਸਾਂਝੇ ਜ਼ਰੂਰ ਕਰਿਓ ਵੀ ਕਿਹੜੇ ਕਿਹੜੇ ਵੀਰ ਕਿੱਥੋਂ ਦੇਖ ਰਹੇ ਆ। ਤੇ ਬਾਕੀ ਬਈ ਮਾੜਾ ਕੇਰਾਂ ਤੋਰੀਂ ਫਿਰ ਜਾਣਕਾਰੀ ਲੈਂਦੇ, ਉਦੋਂ ਨੂੰ ਹੋਰ ਵੀਰ ਵੀ ਆਪਣੇ ਨਾਲ ਜੁੜ ਜਾਣਗੇ। ਹਜੇ ਮੇਰੇ ਹਿਸਾਬ ਨਾਲ ਨੋਟੀਫਿਕੇਸ਼ਨ ਨਹੀਂ ਪਹੁੰਚਿਆ ਲੋਕਾਂ ਕੋਲੇ। ਦੋਸਤੋ ਲਾਈਵ ਚੱਲ ਰਿਹਾ ਇਹ। ਲਾਈਵ 'ਚ ਦੋਸਤੋ ਸਾਫ਼ ਪਤਾ ਲੱਗ ਜਾਂਦਾ ਕੱਦ ਕਾਠ ਦਾ। ਜਗਸੀਰ ਗਰੇਵਾਲ ਜਲਾਲ ਤੋਂ ਬਾਈ ਜੁੜ ਚੁੱਕੇ ਨੇ, ਹਰ ਵਾਰੀ ਜਲਾਲ ਤੋਂ ਜਿਹੜੇ ਜਗਸੀਰ ਗਰੇਵਾਲ ਜੁੜਦੇ ਨੇ। ਧੰਨਵਾਦ ਬਾਈ। ਬਾਕੀ ਹੋ ਸਕਦਾ ਵੀ ਨੈਟਵਰਕ ਦੇ ਕਰਕੇ ਤੁਹਾਡਾ ਜਿਹੜਾ ਕਮੈਂਟ ਜਾਂ ਚੈਟ ਬਾਕਸ ਮੇਰੇ ਕੋਲ ਲੇਟ ਓਪਨ ਹੋਵੇ, ਤੇ ਪਰ ਮੈਨੂੰ ਪਤਾ ਲੱਗਦਾ ਰਹੂਗਾ, ਇੰਨੇ ਨਾਲ ਪਤਾ ਲੱਗ ਜਾਂਦਾ ਵੀ ਕਿਹੜੇ ਵੀਰ ਕਿੱਥੋਂ ਜੁੜੇ ਹੋਏ। ਨਾਲ ਤਾਂ ਤੁਹਾਨੂੰ ਇੱਕ ਹੀ ਦਿਖਾਉਣਾ ਤੇ ਥਣਾਂ ਸਾਫ ਸੁਥਰੀ, ਮੁੱਲ ਵੀ ਬਾਈ ਦਾ ਵੀ ਜਾਇਜ਼ ਕਰਨਾ। ਹੁਣ ਆਪਾਂ ਜਾਣਕਾਰੀ ਬਾਈ ਨਾਲ ਸਾਂਝੀ ਕਰ ਲੈਂਦੇ ਆ। ਗੋਬਿੰਦ ਸਿੰਘ ਗੋਬਿੰਦ ਸਿੰਘ ਵੀ ਜੁੜ ਗਏ। ਚਲੋ ਬਾਈ ਹੁਣ ਆਪਾਂ ਸ਼ੁਰੂ ਕਰ ਰਹੇ ਹਾਂ। ਸਤਿ ਸ੍ਰੀ ਅਕਾਲ ਬਾਈ, ਆਪਣਾ ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਜੀ। ਨਿਸ਼ਾਨ ਸਿੰਘ ਨਾਂ ਜੀ, ਪਿੰਡ ਮਾੜੀ ਮੁਸਤਫਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਜੀ।
ਠੀਕ ਹੈ, ਮੋਬਾਈਲ ਨੰਬਰ ਬੋਲ ਦਈਏ ਜੀ।
ਪਚੱਤਰ ਦੋ ਸੌ ਨੱਬੇ ਛਿਆਸੀ ਛੇ ਸੌ ਤਿੰਨ ਜੀ।
ਠੀਕ ਆ, ਨੰਬਰ ਜਿਹੜਾ ਦੋਸਤੋ ਬਾਈ ਨੇ ਬੋਲ ਵੀ ਦਿੱਤਾ, ਤੇ ਜਿਹੜੇ ਵੀਰ ਕਈ ਵਾਰ ਲਾਈਵ 'ਚ ਲੇਟ ਜੁੜਦੇ ਆ ਉਹਨਾਂ ਵਾਸਤੇ ਨੰਬਰ ਜਿਹੜਾ ਟਾਈਟਲ ਦੇ ਵਿੱਚ ਦਿੱਤਾ ਹੁੰਦਾ ਹੈਗਾ। ਤੇ ਬਾਕੀ ਲਾਈਕ ਜ਼ਰੂਰ ਕਰਦਿਆ ਕਰੋ ਦੋਸਤੋ, ਸ਼ੇਅਰ ਵੀ ਕਰਦਿਆ ਕਰੋ। ਤੇ ਜਿਹੜੀ ਬਈ ਆਪਾਂ ਸਾਹਮਣੇ ਵੈੜ ਦੇਖ ਰਹੇ ਹਾਂ, ਕਿਹੜਾ ਸੂਆ ਸੂੰਦੀ ਆ?
ਇਹ ਬਈ ਦੂਜਾ ਸੂਆ ਮਾਲਕ ਹੈ, ਅਸਲ ਮੁਤਾਬਕ ਤੇ ਪਹਿਲੇ ਸੂਏ ਵੈੜ ਨੇ ਅਠਾਰਾਂ ਉੱਨੀ ਕਿਲੋ ਦੁੱਧ ਪਾਇਆ।
ਠੀਕ ਆ,
ਹਾਂ, ਹਜੇ ਪੰਜ ਸੱਤ ਦਿਨ ਲੈਂਦੀ, ਕੱਚੀ ਆ ਹਜੇ।
ਕੱਚੀ ਆ।
ਹਾਂ,
ਠੀਕ ਆ, ਤੇ ਇਹ ਕੀ ਕੀ ਫਿਰ ਆਸ ਉਮੀਦ ਹੈਗੀ ਆ?
ਆਸ ਬਈ ਐ ਕਿ ਵੀਹ ਲੀਟਰ ਦੀ ਹੈਗੀ ਆ ਗਾਂ ਦੁੱਧ ਬਈ ਸੇਵਾ ਦਾ ਹਨਾ।
ਹੈਗੀ ਆ ਸੇਵਾ ਦਾ
ਹਾਂ, ਜਿੰਨੀ ਵਾਲਾ ਸੇਵਾ ਕਰ ਲੂ ਤੇ ਉਨਾ ਹੀ ਚੋਲੂਗਾ।
ਉਹਨਾਂ ਚੱਲੂਗਾ। ਠੀਕ ਆ, ਤੋਰੀਂ ਬਈ ਮਾੜਾ ਜਿਹਾ ਕਢਾਈ ਪਰੇ ਨੂੰ ਗੇੜਾ।
ਹਾਂ,
ਲਓ ਦੋਸਤੋ ਬਾਈ ਦਾ ਤਾਂ ਮਾਲਕਾਂ ਨੇ ਦੱਸਿਆ ਹੈਗਾ ਅਠਾਰਾਂ ਉੱਨੀ ਲੀਟਰ, ਤੇ ਐਤਕੀ ਬਾਈ ਦੀ ਆਸ ਤਾਂ ਵੀਹ ਲੀਟਰ ਦੀ ਕਹਿੰਦੀ ਆ, ਤੇ ਵਲ ਢਿੱਲਾਂ ਹਜੇ ਕਾਫੀ ਪਈਆਂ ਇਹਦੇ ਚ, ਤੇ ਉਹ ਤੁਸੀਂ ਆਪਦੀ ਸੇਵਾ ਦੇ ਅਕੋਰਡਿੰਗ ਜੱਜਮੈਂਟ ਲਾ ਸਕਦੇ ਹੋ, ਕਿਉਂਕਿ ਦੋਸਤੋ ਹਜੇ ਬੰਦ ਭਾਂਡਾ।
ਮੱਖੀ
ਬਾਕੀ ਹਵਾਨੇ ਤੋਂ ਹੀ ਆਈਡੀਆ ਹੋ ਜਾਣਾ, ਮੌਕੇ ਤੇ ਹਵਾਨਾ ਹੋਰ ਤਿਆਰ ਕਰ ਲੂਗੀ, ਫਿਕਸ ਜਾਂ ਹਵਾਨਾ ਰੱਖੂਗੀ, ਕੋਈ ਇਹਦਾ ਟੁੱਟਵਾਂ ਹਵਾਨਾ ਨਹੀਂ ਰਹਿਣ ਵਾਲਾ। ਤੇ ਥਣ ਦੋਸਤੋ ਹੱਥੀ ਚਵਾਈ ਵਾਲਾ ਲੱਗਿਆ ਹੋਇਆ ਹੈਗਾ, ਸੋਹਣਾ ਥਣ, ਗੁਲਾਬੀ ਥਣ।
ਚਮਕ ਚਮਕ ਬਹੁਤ ਆ ਵੈੜ ਤੇ।
ਇੱਕ ਗੱਲ ਜਿਹੜੀ ਦੋਸਤੋ ਤੁਸੀਂ ਹੋਰ ਨੋਟ ਕਰੋਗੇ, ਥਣਾਂ ਜਿਹੜੀ ਵਿੱਥੀ ਵੀ ਤੁਹਾਨੂੰ ਇਹਦੇ ਚੰਗੀ ਦਿਖਦੀ ਹੋਣੀ ਆ। ਬੈਕ ਸਾਈਡ ਤੋਂ ਵੀ ਤੁਹਾਨੂੰ ਆਪਾਂ ਇਹਦਾ ਹਵਾਨਾ ਦਿਖਾ ਦਾਂਗੇ, ਦੇਖੋਗੇ ਜਦੋਂ ਵਲ ਢਿੱਲਾਂ ਨੇ ਕੱਢਣਾ ਥਣਾਂ 'ਚ ਵਿੱਥੀ ਸੋਹਣੀ ਰੱਖੂਗੀ।
ਬਾਕੀ ਦੁੱਧ ਦੋਸਤੋ ਆਪਾਂ ਹਮੇਸ਼ਾ ਗੱਲ ਐਡ ਹੁੰਦੀ ਹੈ ਵੀ ਆਪੋ ਆਪਣੀ ਸੇਵਾ ਤੇ ਸਮਝਦਾ ਹੁੰਦਾ, ਜਿੰਨੀ ਕੋਈ ਸੇਵਾ ਸੰਭਾਲ ਕਰ ਲੂਗਾ। ਤੇ ਮੁੱਲ ਆਪਾਂ ਬਾਈ ਨੂੰ ਪੁੱਛ ਦੇਣਾਗਾ। ਤੇ ਮੇਰੇ ਵੀਰ ਜਿਹੜੇ ਲਾਈਵ ਨਾਲ ਜੁੜੇ ਹੋਏ ਆ, ਕਮੈਂਟ ਕਰਕੇ ਜਰੂਰ ਦੱਸ ਦਿਆ ਕਰੋ ਵੀ ਕਿੱਥੋਂ ਕਿੱਥੋਂ ਤੁਸੀਂ ਜੁੜੇ ਹੋਏ। ਨੰਬਰ ਜਿਹੜਾ ਬਾਈ ਦਾ ਦੋਸਤੋ ਟਾਈਟਲ ਦੇ ਵਿੱਚ ਲਗਾਤਾਰ ਚੱਲੀ ਜਾਂਦਾ ਹੈਗਾ। ਤੇ ਬਾਈ ਇਹਦਾ ਮੁੱਲ ਦੀ ਗੱਲਬਾਤ ਕਰਕੇ ਮੁੱਲ ਕਿੰਨਾ ਰਹੂਗਾ?
ਬਵੰਜਾ ਹਜ਼ਾਰ ਦੀ ਦੇ ਦਾਂਗੇ, ਮਾਣ ਤਾਣ ਕਰ ਦਾਂਗੇ।
ਮਾਨ ਤਾਨ ਹੋ ਜੂਗਾ, ਠੀਕ ਆ।
ਹਾਂ, ਬਵੰਜਾ ਹਜ਼ਾਰ ਚ ਮਾਣ ਤਾਣ ਖੁੱਲਾ ਕਰਦਾ, ਕੋਈ ਚੱਕਰ ਨਹੀਂ।
ਠੀਕ ਆ। ਲਓ ਦੋਸਤੋ ਬਵੰਜਾ ਹਜ਼ਾਰ ਚ ਮਾਨ ਤਾਨ ਬਾਈ ਦਾ ਵੀ ਖੁੱਲਾ ਕਰਦਾ।
ਹਾਂ, ਬਾ ਵੇਚਣ ਵਾਲੀ ਗੱਲ ਹੀ ਆ, ਆਪਾਂ ਦੀਵਾਲੀ ਦਾ ਆਫਰ ਹੀ ਆ।
ਠੀਕ ਆ।
ਹਾਂ,
ਦੋਸਤੋ ਬਾਕੀ ਤੁਸੀਂ ਦੱਸੋ ਵੀ ਰੇਟ ਬਾਈ ਨੇ ਕਿੱਦਾਂ ਦਾ ਕਰਿਆ। ਬਾਕੀ ਕੱਦ ਕਾਠ ਦੇ ਜਿਹੜਾ ਦੋਸਤੋ ਕੋਈ ਛੋਟਾ ਨਾ ਸਮਝੋ, ਬਾਈ ਦੇ ਕੱਦ ਕਾਠ ਤੋਂ ਤੁਸੀਂ ਆਈਡੀਆ ਲਾ ਸਕਦੇ ਹੋ, ਕੱਦ ਕਾਠ ਵੀ ਇਹਦਾ ਠੀਕ ਆ। ਤੇ ਨੰਬਰ ਇੱਕ ਵਾਰੀ ਬਾਈ ਫੇਰ ਬੋਲ ਦੀ।
ਪਚੱਤਰ ਦੋ ਸੌ ਬਾਈ ਨੱਬੇ ਛਿਆਸੀ ਛੇ ਸੌ ਤਿੰਨ ਜੀ।
ਠੀਕ ਆ। ਨੰਬਰ ਜਿਹੜਾ ਦੋਸਤੋ ਜਿਵੇਂ ਟਾਈਟਲ 'ਚ ਵੀ ਚੱਲਦਾ ਰਹੇਗਾ ਤੇ ਇੱਕ ਵਾਰੀ ਮੈਂ ਵੀ ਬੋਲ ਦਿੰਦਾ, ਪਚੱਤਰ ਦੋ ਨੱਬੇ ਛਿਆਸੀ ਛੇ ਸੌ ਤਿੰਨ ਜਿਹੜਾ ਨੰਬਰ ਬਾਈ ਨੇ ਬੋਲਿਆ ਹੈਗਾ। ਬਾਕੀ ਜ਼ਿਆਦਾ ਜਾਣਕਾਰੀ ਲਈ ਤੁਸੀਂ ਮਾਲਕ ਨਾਲ ਸੰਪਰਕ ਕਰ ਸਕਦੇ ਹੋ। ਹਜੇ ਦੋ ਚਾਰ ਦਿਨ ਕੱਢਦੇ ਦੋਸਤੋ, ਹੋ ਸਕਦਾ ਵੀ ਵੱਧ ਕੱਢ ਜੇ ਤੇ ਹੋ ਸਕਦਾ ਵੀ ਪਹਿਲਾਂ ਸੂਪੇ।
ਹਾਂ, ਇਹ ਤਾਂ ਪਤਾ ਨਹੀਂ ਉੱਪਰ ਥਾਂ ਪਸ਼ੂ ਪਹਿਲਾਂ ਵੀ ਸੂੰਦਾ ਹੁੰਦਾ।
ਸਹੀ ਹੈ। ਬਾਕੀ ਲਾਈਕ ਜਰੂਰ ਕਰ ਦਿਆ ਕਰੋ ਤੇ ਲਾਈਵ ਨੂੰ ਸ਼ੇਅਰ ਜਰੂਰ ਕਰ ਦਿਆ ਕਰੋ। ਤੇ ਬਾਕੀ ਬਾਈ ਬਣਦੀ ਹੁਣ ਨੰਬਰ ਬਾਈ ਦਾ ਦੋਸਤੋ ਟਾਈਟਲ ਦੇ ਵਿੱਚ ਆ। ਜਲਾਲ ਤੋਂ ਬਾਈ ਜਗਸੀਰ ਹਰ ਵਾਰੀ ਜੁੜਦਾ ਤੇ ਉਹਦਾ ਬਾਈ ਦਾ ਆਪਾਂ ਧੰਨਵਾਦ ਕਰਾਂਗੇ। ਤੇ ਬਾਕੀ ਕਮੈਂਟਾਂ 'ਚ ਆਪਣਾ ਏਰੀਆ ਜਰੂਰ ਦੱਸਿਆ ਕਰੋ ਤੇ ਜਿਹੜੇ ਵੀਰਾਂ ਦਾ ਦੋਸਤੋ ਰਿਪਲਾਈ ਨਹੀਂ ਦਿੱਤਾ ਗਿਆ ਉਹਨਾਂ ਲਈ ਆਪਾਂ ਮਾਫੀ ਚਾਹਾਂਗੇ, ਕਿਉਂਕਿ ਹੋ ਸਕਦਾ ਦੋਸਤੋ ਨੈਟਵਰਕ ਦੇ ਕਰਕੇ ਜਿਹੜੀ ਚੈਟ ਆਪਾਂ ਨੂੰ ਲੇਟ ਮਿਲਦੀ ਹੋਵੇ। ਹਜੇ ਤੱਕ ਮੇਰੇ ਕੋਲੇ ਗੋਬਿੰਦ ਸਿੰਘ ਤੇ ਜਗਸੀਰ ਗਰੇਵਾਲ ਦੀ ਬਾਈ ਦੀ ਚੈਟ ਹੀ ਜੁੜੀ ਸੀਗੀ। ਤੇ ਬਾਕੀ ਨੰਬਰ ਬਾਈ ਦਾ ਟਾਈਟਲ 'ਚ ਆ, ਬਾਈ ਨਾਲ ਸੰਪਰਕ ਕਰ ਲਿਓ। ਪੂਰੀ ਵੀਡੀਓ ਦੇਖਣ ਲਈ ਧੰਨਵਾਦ। ਮਿਲਦੇ ਆਪਾਂ ਅਗਲੇ ਲਾਈਵ ਦੇ ਵਿੱਚ।